ਮੇਰਾ ਨਾਮ ਪਾਸਟਰ ਗੋਦੀਪ ਕੋਰ ਹੈ ਕੀ ਗੱਲਬਾਤ ਜਿਹੜਾ ਗੱਲਬਾਤ ਇਹ ਹੋਈ ਹੈ ਕਿ ਪਾਸਟਰ ਜੀ ਸਵੇਰੇ ਸਤੰਦਰ ਪਾਸਟਰ ਜੀ ਨਾਲ ਪ੍ਰੇਅਰ ਕਰਦੇ ਬੈਠੇ ਫੁਲਬੜ ਤੇ ਬਹਿ ਕੇ ਕੁਛ ਗੁੰਡੇ ਆਏ 15 ਗੁੰਡੇ ਆਏ ਪਹਿਲਾਂ ਉਹਨਾਂ ਦੇ ਸਿਰ ਤੇ ਉਹਨਾਂ ਨੇ ਰਾਟ ਮਾਰੀ ਮੁੜ ਕੇ ਚਾਕੂ ਮਾਰਿਆ ਮੁੜ ਕੇ ਮੇਰੇ ਤੇ ਬੇਟੇ ਨੂੰ ਮਿੰਨੋ ਤੇ ਮੇਰੇ ਬੇਟੇ ਨੂੰ ਧੂਕੇ ਬਾਹਰ ਗਲੀ 'ਚ ਉਹਨਾਂ ਨੇ ਕੁੱਟਿਆ ਦੋਨਾਂ ਨੂੰ ਫਿਰ ਸਾਨੂੰ ਨਹੀਂ ਪਤਾ ਲੱਗਾ ਪਾਸੇ ਦੀ ਉੱਤੇ ਡਿੱਗਦੇ ਆ ਪਿਓ ਸ਼ੋਹਰ ਉਹ ਸਾਡੇ ਨਾਲ ਦੇ ਗਵੰਡੀਆ ਜਤਿੰਦਰ ਕੌਰ ਆ ਤੇ ਨਾਨੀ ਦਾ ਨਾਮ ਉਹਦਾ ਸਾਲੂ ਸੂ ਸਾਡੇ ਘਰੇ ਹੀ ਆ ਸਾਰਾ ਕੁਛ ਹੀ ਆ ਪ੍ਰਾਣੀ ਰੰਝੇ ਸ ਪ੍ਰਾਣੀ ਰੰਝੇ ਸੀ ਇਹ ਸੀ ਕਿ ਅਸੀਂ ਚਰਚਾ ਲਾਉਂਦੇ ਸੀ ਤਾਂ ਸਾਨੂੰ ਲਾਉਣੀ ਸੀ ਕੰਦੇ ਜੋ ਬਹੁਤ ਨੇ ਉਹ ਲੋਕਾਂ ਦੀ ਸਾਨੂੰ ਪਹਿਚਾਣ ਨਹੀਂ ਹੈ ਜਨਾਨੀ ਦੀ ਪਹਿਚਾਣ ਹੈ ਜਨਾਨੀ ਨੂੰ ਉਹ ਜਨਾਨੀ ਨੂੰ ਲੈ ਗਈ ਆ ਮੈਨੂੰ ਬਤਾਓ ਟੋਟਲ ਕਿੰਨੇ ਆ ਉਹ 15000 ਰੁਪਏ ਸੀ ਟੋਟਲ ਉਹ ਕੋਲਚਨ ਤੋਂ ਕਮਰੇ ਦਿੱਤੇ ਹਾਂਜੀ ਕੀਤੀ ਆ ਸਾਡੇ ਸਾਹਮਣੇ ਤੇ ਫੜ ਕੇ ਲੈ ਗਈ ਸੀ ਉਸ ਤੋਂ ਬਾਅਦ ਸਾਨੂੰ ਨਹੀਂ ਬਤਾਇਆ ਇਹ ਕਿੰਨੀ ਦੀ ਵਾਰਤਾਂ ਇਹ ਹੁਣੇ ਫਿਰ 10 10:30 ਵਜੇ ਇੱਕ ਵਾਰ ਜੀ ਕੀ ਹੋਣਾ ਚਾਹੀਦਾ ਵਾ ਜੇਕਰ ਮੇਰੇ ਪਤੀ ਨੂੰ ਕੁਝ ਹੋ ਗਿਆ ਤੇ ਸਾਰੇ ਨੂੰ ਮੈਂ ਸਾਰੇ ਨੂੰ ਉਸ ਤੋਂ ਪਹਿਲਾਂ ਹੀ ਨਾ ਕਹਿੰਦੀ ਆ ਕਿ ਅੰਦਰ ਕੀਤਾ ਜਾਵੇ ਕਿਉਂਕਿ ਅੱਜ ਮੇਰਨਾਵਾਰ ਦਾ ਕੋਈ ਆਦਲਤ ਕਿਸੇ ਹੋਰ ਦੇ ਨਾਲ ਨਾ ਹੋ ਜਵੀਂ ਨਹੀਂ ਉਹ ਜਥੇਬੰਦੀ ਦੇ ਲੋਕ ਨਹੀਂ ਉਹ ਗੁੰਡੇ ਸੀ ਉਹ ਮੁੰਡੇ ਉਹਨਾਂ ਨੇ ਜੋ ਵੀ ਇਹਨਾਂ ਦੇ ਹੱਥਾਂ ਵਿੱਚ ਸੀ ਗੱਲੀ ਚਰਚ ਕਰਕੇ ਤੁਹਾਨੂੰ ਚਰਚ ਕਰਕੇ ਸਾਡੇ ਨਾਲ ਪ੍ਰੋਬਲਮ ਕਰਦੀ ਆ ਪ੍ਰੇਅਰ ਕਰਦੇ ਆ ਤੇ ਹਮਲਾ ਕੀਤਾ ਗਿਆ ਸਾਡੇ ਕੋਲ ਵੀਡੀਓ ਰਿਕਾਰਡਿੰਗ ਸਾਰਾ ਕੁਝ ਜਿਹੜੋ ਉਸ ਤੋਂ ਪਹਿਲਾਂ ਗਾਲਾ ਕੱਢਣ ਦੀ ਸੀ ਉਹ ਵੀ ਰਿਕਾਰਡਿੰਗ ਸਾਡੇ ਕੋਲ ਹੈਗੀ ਆ ਸਾਨੂੰ ਛੱਡਿਆਂ ਤੇ 7 ਮਹੀਨੇ ਹੋ ਗਏ ਆ ਪਹਿਲਾਂ ਇਸੇ ਵਜ੍ਹਾ ਕਰਕੇ ਅਸੀਂ ਛੱਡ ਦਿੱਤੀ ਸੀ ਚਲੋ ਬੜੇ ਵੀ ਰੜੇ ਹੋ ਗਏ ਠੀਕ ਇਹ ਜਿਹੜੇ ਹੈਗੇ ਨੇ ਜਤਿੰਦਰ ਮਸੀਹ ਨੇ ਵਾਸ ਸੀਂਦਰਾ ਕਲੋਨੀ ਕੋਟ ਖਾਲਸਾ ਜਿਹੜੇ ਪਾਸਟਰ ਜੀ ਨੇ ਤੇ ਦੂਜੇ ਪਾਸੇ ਆ ਇੱਕ ਲੇਡੀ ਹੈਗੇ ਨੇ ਜਤਿੰਦਰ ਕੌਰ ਉਹ ਵੀ ਗਲੀ ਨੰਬਰ 3 ਦੀਂਦਰਾ ਕਲੋਨੀ ਜਾਇਨ ਵਾਲੇ ਇਹਨਾਂ ਦਾ ਕੋਈ ਨਾ ਆਪਣੇ ਗਲੀ ਦੇ ਸੀਵਰੇਜ ਦੇ ਪਾਣੀ ਨੂੰ ਲੈ ਕੇ ਇਸ਼ੂ ਚੱਲ ਰਿਹਾ ਥੋੜਾ 올ਡ ਈ ਹੈ ਇਹਨਾਂ ਦਾ ਤੇ ਪਹਿਲਾ ਮੀਨਾਂ ਟਿੰਗ ਜਿਹੜਾ ਉਹ ਕੰਪਲੈਂਸ ਚੱਲਦੀਆਂ ਰਹੀਆਂ ਉਹਦੇ ਮੁਤਾਬਕ ਇਹਨਾਂ ਦੀ ਕਾਰਵਾਈ ਬਣਦੀ ਉਹ ਕੀਤੀ ਹੈ ਤੇ ਹੁਣ ਉਹ ਇਦਾਂ ਇੱਕ ਜਤਿੰਦਰ ਕੋਰ ਲੇਡੀ ਦਾ ਭਤੀਜਾ ਆ ਜਦੋਂ ਇਹਨਾਂ ਦੀ ਸਵੇਰੇ ਕਿਤੇ ਕਹੀ ਸੁਣੀ ਹੋਈ ਹੈ ਇਹਦੇ ਸੀਵੇਜੇ ਪਾਣੀ ਨੂੰ ਲੈ ਕੇ ਝਗੜਾ ਹੋਇਆ ਵਾ ਤੇ ਉਹਨੇ ਜਿਹੜਾ ਉਹਨੂੰ ਇੰਜਰ ਕਰਤਾ ਆਪਣੇ ਮਤਲਬ ਛੱਟ ਲਾਤੀ ਉਹਦੇ ਤੇ ਸਰ ਕਿੰਨੇ ਜਣੇ ਟੋਟਲ ਸੀ ਕਿਉਂਕਿ ਉਹਨਾਂ ਦਾ ਚੈਨਾ ਕੀ ਬਾਹਰ ਜੁਡੇ ਬਣਾ ਕੇ ਤੇ ਉਹਨਾਂ ਨਾਲ ਜਾਂ ਫਿਰ ਸਾਨੂੰ ਪਾਸਟਰ ਦੇ ਕੋਆਸਦਾ ਸਾਨੂੰ ਚਰਚੇ ਦੇ ਅੰਦਰ ਸੇਕ ਕਰਨ ਤੋਂ ਰੋਕਦੇ ਕਿੰਨਾ ਕਸਾਤੇ ਨਹੀਂ ਪ੍ਰੇਅਰ ਦੇ ਨਾਲ ਉਹਨਾਂ ਦਾ ਕੋਈ ਸ਼ੁਨੀ ਹੈਗਾ ਉਹ ਇਹ ਗੱਲ ਹੁੰਦਾ ਵੀ ਜਦੋਂ ਇਸ਼ੂ ਕੋਲ ਵਾਸਤੇ ਕਿਸੇ ਵੀ ਗੱਲ ਨੂੰ ਕਿਸੇ ਪਾਸੇ ਲਾਇਆ ਜਾ ਸਕਦਾ ਆ ਬਟ ਜਿਹੜਾ ਇਹਨਾਂ ਦਾ ਝਗੜਾ ਹੈ ਉਹ ਇਹ ਨਹੀਂਗਾ ਵੀ ਅੱਜ ਦਾ ਆ ਉਹ ਪਹਿਲਾਂ ਵੀ ਇਹਨਾਂ ਦਾ ਝਗੜਾ ਚੱਲਦਾ ਆ ਔਰ ਹਾਇਰ ਅਥਾਰਟੀ ਦੇ ਕੋਲ ਵੀ ਇਹਨਾਂ ਦੀਆਂ ਕੰਪਲੇਂਟਸ ਚੱਲਦੀਆਂ ਰਹੀਆਂ ਤੇ ਜਿਹੜਾ ਝਗੜਾ ਹੋਇਆ ਉਹ ਸਿਰੇ ਸੱਡਣ ਲਈ ਹੋਇਆ ਉਹਦੇ ਨਾਲ ਚੱਚ ਦਾ ਕੋਈ ਮਤਲਬ ਨਹੀਂ ਹੈਗਾ ਇਹਨਾਂ ਦਾ ਘਰ ਆ ਤੇ ਘਰ ਦੇ ਬਾਹਰ ਝਗੜਾ ਹੋਇਆ ਇਹਨਾਂ ਕੀ ਕਾਰਵਾਈ ਕਾਰਵਾਈ ਉਹਦੇ ਸਟੇਟਮੈਂਟ ਲਿਖ ਰਹੇ ਆ ਜੋ ਸਟੇਟਮੈਂਟ ਬਣੇਗਾ ਜੋ ਦੀ ਇੰਜਰੀ ਰਿਪੋਰਟ ਹੈਗੀ ਉਹਦੇ ਮੁਤਾਬਕ ਜੋ ਕਾਨੂੰਨੀ ਕਾਰਵਾਈ ਬਣਦੀ ਹੈ